ਸਤਿ ਸ਼੍ਰੀ ਅਕਾਲ ਜੀ ਅੱਜ ਮੈਂ ਪੁੱਛ ਅੱਜ ਮੈਂ ਪੁੱਛਾਇਆ ਰਾਂਸਾਂ ਸੀ ਲੱਗੇ ਕਿੱਥੇ ਬੰਨ ਲੱਗੇ ਸੋਨਿਆ ਗਾਂਧੀ ਇਹਨਾਂ ਦੇ ਕੋਲ ਨਹੀਂ ਪਹੇਛਾ ਲੱਗਿਆ ਜਦੋਂ ਕੋਈ ਗੱਲ ਕਿਦਨ ਕੋ ਕਿਦਨ ਕੋ ਹੋ ਜੂਗਾ ਸੋਨਿਆ ਮਾਨ ਜੀ ਤੁਹਾਨੂੰ ਪਤਾ ਬਹੁਤ ਵੱਡੀ ਕਹਿ ਗਏ ਪੰਜਾਬ ਚ ਗਾਇਕ ਨੇ ਐਕਟਰ ਐਕਟਰ ਜੋ ਮਰਜ਼ੀ ਹੋ ਕੇ ਦਿਨ ਕੋ ਕੇ ਦਿਨ ਕੋ ਕਰਾਓ ਕਿਉਂਕਿ ਸੋਨਿਆ ਬਹੁਤ ਵੱਡੀਆਂ ਫਿਲਮਾਂ ਆਈਆਂ ਸੂਰੀ ਸੁਨੀਆਂ ਬਹੁਤ ਜ਼ਿਆਦੀਆਂ ਤੇ ਬਹੁਤ ਵੱਡੇ ਗੀਤਾਂ ਚਾਹੀਏ ਮੂਸਿਆਂ ਵਾਲੇ ਦੇ ਨਾਲ ਗੀਤ ਆਇਆ ਹੈ ਇਹਨਾਂ ਦਾ ਬਹੁਤ ਵਧੀਆ ਅੱਜ ਮੈਨੂੰ ਪਤਾ ਲੱਗਾ ਮੈਂ ਇਹਨਾਂ ਨੂੰ ਮਿਲ ਕੇ ਆਇਆ ਅੱਜ ਇਹਨਾਂ ਨੂੰ ਖੁਦ ਉੱਥੇ ਗਿਆ ਤੇ ਬੜਾ ਇਹਨਾਂ ਨੇ ਹਲਕੇ ਦੀ ਸੇਵਾ ਚਲੋ ਬਹੁਤ ਕੀਤੀ ਆ ਚਲੋ ਇਤਰਾ ਹੀ ਬਾਬਾ ਬੁੱਢਾ ਸਾਹਿਬ ਮੇਰ ਕਰੇ ਇਤਰਾ ਸੇਵਾ ਹਲਕੇ ਦੀ ਕਰਦੇ ਰਹਿਣ ਤੇ ਹਲਕੇ ਦੀ ਕਿਹੜੀ ਸੇਵਾ ਕਰਦੇ ਆਪੇ ਗੁਰੂ ਮੇਰੇ ਹਸਾਬ ਨਾਲ ਕਿਹੜੇ ਹਲਕੇ ਦੇ ਦੋ ਗਿਆ ਉਹ ਜਰੂਰ ਮੌਕਾ ਦੇਣਗੇ ਸਮਾਂ ਲੱਗ ਜਾਂਦਾ ਮੌਕਾ ਜਰੂਰ ਦੇਣਗੇ ਤੇ ਮੈਨੂੰ ਲੱਗਦਾ ਪਿੱਛੇ ਬੰਨ ਟੁੱਟਾ ਸੀ ਤੇ ਭੰਜੀ ਜਾਨਾ ਨੇ ਕੋਈ ਸਿੱਖ ਕਹਿ ਦਿੱਤਾ ਹੀ ਤੇ ਯਾਰਾ ਇੱਥੇ ਕੋਈ ਤੋੜਾ ਦੋ ਕੋਈ ਈਡੀ ਵੱਡੀ ਗੱਲ ਨਹੀਂ ਹੋ ਰਹੀ ਮੈਂ ਪੁੱਛਣ ਆਇਆ ਕੀ ਚੱਕਰ ਹੀ ਕਾਣੀ ਦਾ ਹੈ ਭੰਜੀ ਹਰੀ ਕਹਿੰਦੇ ਸੰਗਾ ਸਾਹਿਬ ਚੱਲਦਾ ਰਹਿੰਦਾ ਆ ਕਿਤੇ ਨਾ ਕਹੋ ਕਿਤੇ ਨਾ ਕਹੋ ਅੱਦ ਨੀ ਕਹੋ ਠੀਕ ਹੈ ਨਾ ਕਭੀ ਨਹੀਂ ਬਾਹੂ ਪਿੰਡ ਨਹੀਂ ਪੋਣੀ ਪਿੰਡ ਨਹੀਂ ਪੋਣੀ ਪਿੰਡ ਨਹੀਂ ਪੋਣੀ ਕੁਛ ਨਹੀਂ ਲਾਉਣਾ ਸਾਦੀ ਲੱਗਦੀ ਬਹੁਤ ਪਿਆਰੀ ਭੰਜੀ ਹਰੀ ਪਿੰਡ ਨਹੀਂ ਪੋਣਦੇ ਪੰਜਾਬੀ ਸੂਟ ਪਾ ਕੇ ਰੱਖਦੇ ਆ ਕਭੀ ਨਹੀਂ ਬਾਹੂ ਕਭੀ ਨਹੀਂ ਬਾਟਰਾ ਬਾਹੂ ਠੀਕ ਹੈ ਨਾ ਤੇ ਬਹੁਤ ਵਧੀਆ ਤੇ ਭੰਜੀ ਹਰੀ ਤੇ ਚਲੋ ਹਾਲਕੇ ਜਿਹੜਾ ਇਹ ਲੋਕਾਂ ਦੀ